ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ LOVEPREET SIDHU VLOGGER channel ਦੇ ਵਿੱਚ। ਆਪਾਂ ਨਹਾ ਨੂਹ ਕੇ ਹੋ ਗਏ ਰੈਡੀ, 3 ਵਜੇ vlog ਸ਼ੁਰੂ ਕੀਤਾ ਅੱਜ ਆਪਾਂ। ਬਾਕੀ ਆਪਾਂ ਹੁਣ ਸਰਦੂਲਗੜ੍ਹ ਚੱਲੇ ਆ ਆਪਦੇ ਸ਼ਹਿਰ, ਉੱਥੋਂ ਗੰਢਿਆਂ ਦੀ ਪਨੀਰੀ ਲਿਆਉਣੀ, ਨਾਲੇ Blue horse ਵਾਸਤੇ ਬਲੂ ਲਾਈਟਾਂ ਲਿਆਵਾਂਗੇ ਆਪਾਂ। ਬਾਕੀ ਬਣੇ ਰਹੋ vlog ਵਿੱਚ। ਆਪਾਂ ਹੁਣ ਪਹਿਲਾਂ ਚੱਲਦੇ ਹਾਂ ਸ਼ਹਿਰ, ਜਾਂਦੇ ਹਾਂ ਹੁਣ ਆਪਾਂ, ਜਾ ਕੇ ਮਿਲਦੇ ਹਾਂ ਉੱਥੇ। ਬਾਕੀ ਹੁਣ ਆਪਾਂ ਚੱਲੇ ਹਾਂ ਸ਼ਹਿਰ ਲਾਈਟਾਂ ਲੈਣ ਵਾਸਤੇ, Blue horse ਵਾਸਤੇ ਬਲੂ ਤੇ ਵਾਈਟ ਲਿਆਵਾਂਗੇ ਲਾਈਟ, ਉੱਥੇ ਜਾ ਕੇ ਮਿਲਦੇ ਹਾਂ। ਆਪਾਂ ਸ਼ਹਿਰ ਜਾਈ ਜਾਂਦੇ ਹਾਂ, ਦੇਖ ਸਕਦੇ ਹੋ। ਬਾਕੀ ਗੰਢਿਆਂ ਵਾਲੀ ਜਗ੍ਹਾ ਤੇ ਜਾ ਕੇ ਮਿਲਦੇ ਹਾਂ ਤੁਹਾਨੂੰ। ਆਪਾਂ ਜਾਈ ਜਾਂਦੇ ਸਰਦੂਲੇ ਵਾਲੇ, ਉੱਥੇ ਜਾ ਕੇ ਮਿਲਦੇ ਹਾਂ। ਇੱਧਰ ਆਪਣੀ ਘੱਗਰ ਦਰਿਆ ਦਿਖਾ ਦੇਣਾ ਤੁਹਾਨੂੰ। ਲੈ ਗੰਢਿਆਂ ਦਾ ਬੀ ਤੇ ਪਨੀਰੀ ਲੱਲੀ ਸੀ ਆਪਾਂ, ਬਾਕੀ ਕੱਲ੍ਹ ਨੂੰ ਲਾਵਾਂਗੇ, ਉਹ ਵੀ vlog ਆ ਜਾਊਗਾ। ਅੱਗੇ ਹੁਣ ਆਪਾਂ ਘਰਾਂ ਵਾਲੇ ਚੱਲਦੇ ਹਾਂ, ਪਹਿਲਾਂ Blue horse ਵਾਸਤੇ ਲਾਈਟਾਂ ਲੈ ਕੇ ਫਿਰ ਚੱਲਦੇ ਹਾਂ। ਦੇਖ ਸਕਦੇ ਆਪਾਂ ਸਮਾਨ ਜਿਹਾ ਲੈ ਲਿਆ ਜਿਹੜਾ ਟਰੈਕਟਰ ਵਾਸਤੇ, Blue horse ਵਾਸਤੇ, ਦੇਖ ਸਕਦੇ ਹੋ। ਬਾਕੀ ਘਰੇ ਜਾ ਕੇ ਵਿਖਾਉਂਦੇ ਹਾਂ ਤੁਹਾਨੂੰ, ਅੱਜ ਜਗਾ ਕੇ ਵਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ। ਹਾਂਜੀ, ਆਪਾਂ ਆ ਗਏ ਘਰੇ ਤੇ ਹੁਣ ਆਪਾਂ ਬਸ Blue horse ਨੂੰ ਲੱਗਦੇ ਹਾਂ ਲਾਈਟਾਂ ਲਾਉਣ। ਬਾਕੀ ਇਹ ਚੈੱਕ ਕਰੋ, ਆਪਾਂ ਲੈ ਆਂਦੀਆਂ ਪੰਜ ਤਾਂ ਬਲੂ ਲਿਆਂਦੀਆਂ, ਪੰਜ ਵਾਈਟ ਲਿਆਂਦੀਆਂ, ਦੇਖ ਸਕਦੇ ਤੁਸੀਂ। ਬਾਕੀ ਹੁਣ ਫਿੱਟ ਕਰਦੇ ਹਾਂ ਆਪਾਂ। ਬਾਕੀ ਦੋ ਤਿੰਨ ਤਾਂ ਟਰੈਕਟਰ ਦੇ ਥੱਲੇ ਲਾਵਾਂਗੇ, ਬਾਕੀ ਮਰਗਾੜ ਤੇ ਲਾਵਾਂਗੇ, ਛਤਰੀ ਤੇ ਲਾਵਾਂਗੇ, ਤੁਹਾਨੂੰ ਵਿਖਾਉਂਦੇ ਹਾਂ ਨਾਲ ਦੀ ਨਾਲ। ਬਾਕੀ ਰਾਤ ਨੂੰ ਜਗਾ ਕੇ ਵੀ ਵਿਖਾਵਾਂਗੇ ਤੁਹਾਨੂੰ। ਹੁਣ ਆਪਾਂ ਫਿੱਟ ਕਰ ਲਈਏ ਪਹਿਲਾਂ। ਇਹ ਆਪਾਂ ਤਾਰਾਂ ਜੋੜਤੀਆਂ, ਦੇਖ ਸਕਦੇ ਹੋ ਤੁਸੀਂ, ਦੋ ਵਾਈਟ ਤੇ ਦੋ ਬਲੂ। ਬਾਕੀ ਹੁਣ ਟਰੈਕਟਰ ਦੀ ਸ਼ੋਅ ਦੇ ਥੱਲੇ ਲਾਵਾਂਗੇ, ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ। ਬਾਕੀ ਉਹ ਵੀ ਪਈਆਂ ਨੇ ਉੱਧਰ, ਪਹਿਲਾਂ ਆਹ ਜੋੜ ਕੇ ਤੁਹਾਨੂੰ ਦਿਖਾਉਂਦੇ ਹਾਂ। ਵੇਖ ਸਕਦੇ ਹਾਂ, ਆਪਾਂ ਤੁਹਾਨੂੰ ਜਗਾ ਕੇ ਵਿਖਾਉਂਦੇ ਹਾਂ ਲਾਈਟ, ਚੈੱਕ ਕਰਿਓ।
ਦੇਖ ਸਕਦੇ ਆਪਾਂ ਤਾਰਾਂ ਜੋੜਤੀਆਂ ਨੇ, ਬਾਕੀ ਹੁਣ ਜਗਾ ਕੇ ਵਿਖਾਉਂਦਾ। ਆ ਚੈੱਕ ਕਰ ਸਕਦੇ ਤੁਸੀਂ ਤਾਰਾਂ ਐਵੇਂ ਜਗਣਗੀਆਂ, ਬਾਕੀ ਰਾਤ ਨੂੰ ਵਿਖਾਵਾਂਗੇ ਤੁਹਾਨੂੰ। ਇਹ ਆਪਾਂ ਟਰੈਕਟਰ ਥੱਲੇ ਲਾਈਟਾਂ ਦਾ ਕਰਤੀਆਂ ਫਿੱਟ, ਤੁਹਾਨੂੰ ਚੈੱਕ ਕਰਾਉਂਦੇ ਆ। ਬਾਕੀ ਚੈੱਕ ਕਰਕੇ ਦੱਸਦਾ ਮੈਂ ਤੁਹਾਨੂੰ। ਆਪਾਂ ਮਰਗਾੜੇ 'ਚ ਵੀ ਅਜੇ ਫਿੱਟ ਕਰਨੀਆਂ ਨੇ ਲਾਈਟਾਂ। ਬਾਕੀ ਸੁੱਚ ਲਾਈ ਆਪਾਂ ਇੱਥੇ ਫਿੱਟ ਹੁੰਦੀ, ਤੁਹਾਨੂੰ ਵਿਖਾਉਣਾ ਮੈਂ, ਬਸ 1 ਮਿੰਟ ਰੁਕੋ। ਇੱਥੇ ਲਾਈਆਂ ਆਪਾਂ ਲਾਈਟਾਂ ਤੇ ਚਾਨਣ ਚੈੱਕ ਕਰਾਉਣਾ, 1 ਮਿੰਟ ਰੁਕੋ, ਜਗਾ ਦੋ। ਬਾਕੀ ਤੁਸੀਂ ਵੀਡੀਓ ਬਣਾਓ, ਮੈਂ ਬਣਾਉਣਾ। ਹਾਂਜੀ, ਅਜੇ ਵੀ ਨਹੀਂ ਲਾਈਟਾਂ ਜੁੜੀਆਂ, ਸ਼ਾਮ ਦੇ 7 ਵੱਜ ਗਏ ਆ, ਅਜੇ ਵੀ ਆਪਾਂ ਲੱਗੇ ਹੋਏ ਆ। ਬਾਕੀ ਕਰਾਂਗੇ ਕੋਸ਼ਿਸ਼ ਤਾਂ ਮੈਂ ਬਣਾ ਕੇ ਵਿਖਾਉਣਾ। ਚੈੱਕ ਕਰ ਸਕਦੇ ਹੋ, ਆਪਣੀਆਂ ਲਾਈਟਾਂ ਜਗ ਗਈਆਂ ਟਰੈਕਟਰ ਦੀਆਂ, Blue horse ਦੀਆਂ। ਦੇਖ ਸਕਦੇ ਹੋ, ਡੈਡੀ ਜਗਾਈ ਜਾਂਦੇ, ਚੈੱਕ ਕਰ ਸਕਦੇ ਹੋ, ਚੈੱਕ ਕਰੋ। ਬਾਕੀ ਆਵਾਜ਼ ਜੀ ਵੀ ਆਉਂਦੀ ਆ। ਬਾਕੀ ਆਪਾਂ ਕੱਲ੍ਹ ਨੂੰ ਕਰਾਂਗੇ ਗੱਲਬਾਤ, ਹੁਣ ਅੱਜ ਬਸ ਇੰਨਾ ਹੀ ਕੀਤਾ, ਬਾਕੀ ਅਗਲੇ vlog ਵਿੱਚ ਬਣਾਵਾਂਗੇ ਆਪਾਂ, ਅੱਜ ਤਾਂ ਇੰਨਾ ਬਣਾਇਆ। ਬਾਕੀ ਤਾਰਾਂ ਜਿਹੀਆਂ ਨਹੀਂ ਜੁੜੀਆਂ ਚੰਗੀ ਤਰ੍ਹਾਂ, ਬਾਕੀ ਕੱਲ੍ਹ ਨੂੰ ਕਰਾਂਗੇ। ਬਾਕੀ ਉਹ ਤਾਰਾਂ ਜਿਹੀਆਂ ਮੈਂ ਦੇਖਦਾ ਜੇ। ਆ ਗਏ ਆਪਾਂ ਘਰੇ ਜੀ, ਲਾਈਟਾਂ ਜਦੋਂ ਨਹੀਂ ਹੋਈਆਂ ਸੈੱਟ ਤੇ ਸਵੇਰੇ ਕਰਾਂਗੇ, ਵੇਖਾਂਗੇ ਕੱਲ੍ਹ ਨੂੰ। ਤੇ ਬਾਕੀ ਆ ਵੇਖੋ ਜੀ crocodile, ਆਪਾਂ ਹੈਂਡ ਮੇਡ ਬਣਾਇਆ ਸੀ, ਕੱਲ੍ਹ ਵਿਖਾਇਆ ਸੀ ਕੀ ਕੀ ਕਰਤਾ ਉਸ ਤੋਂ ਬਾਅਦ ਕੰਮ। ਬਾਕੀ ਡੈਕ ਲਾਤਾ, ਦੇਖ ਸਕਦੇ ਤੁਸੀਂ। ਆਹ ਸਲੈਂਸਰ ਵੇਖੋ, ਸਲੈਂਸਰ ਤਾਂ ਦੇਖੋਗਾ ਹੀ, ਚੈੱਕ ਕਰੋ। ਮਾਫੀਆ ਕੋ ਰੁੱਕ ਜੀ ਹੁੰਦੀ ਹੈ। ਚੈੱਕ ਕਰੋ ਜੀ।
ਦੇਖ ਸਕਦੇ ਹੁੱਡ ਐ ਪੂਰਾ crocodile ਹੀ ਬਣਾਇਆ ਆ, ਦੇਖ ਸਕਦੇ crocodile ਕਹਿੰਦੇ ਇਹਨੂੰ ਮੇਰੇ ਵੀਰੋ, crocodile। ਬਾਕੀ ਉਹ ਲਾਈਟਾਂ ਜੀਆਂ ਨਹੀਂ, ਬਾਕੀ ਉਹ ਲਾਈਟਾਂ ਜੀਆਂ ਨਹੀਂ ਫਿੱਟ ਹੋਈਆਂ, ਫਿੱਟ ਤਾਂ ਹੋ ਗਈਆਂ ਪਰ ਬਲਿੰਕ ਨਹੀਂ ਕਰਦੀਆਂ। ਸਵੇਰੇ ਵੇਖਾਂਗੇ ਫਿਰ, ਕੱਲ੍ਹ ਦਾ vlog ਆਊਗਾ ਬਲਿੰਕ ਕਰਨ ਦਾ। ਬਾਕੀ ਜਗ ਤਾਂ ਗਈਆਂ, ਤੁਸੀਂ ਵੇਖ ਲਿਓ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਸੀ ਜੀ, ਵਧੀਆ ਲੱਗਦੀ ਲਾਈਕ ਸਬਸਕ੍ਰਾਈਬ, ਧੰਨਵਾਦ।